ਬਾਬਾ ਜੀ, ਜਿਹੜਾ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਇੱਕ ਮਾਮਲਾ ਦਰਜ ਹੋਇਆ ਹੈ 302 ਤੇ 376 ਤੇ 506 34 IPC ਦਾ, ਕਿ 2012 ਦੇ ਵਿੱਚ ਗੁਰਦੁਆਰਾ ਸ਼੍ਰੀ ਪਰਮੇਸ਼ਵਰ ਦੇ ਦਰਬਾਰ ਵਿੱਚ ਇੱਕ ਲੜਕੀ ਦੀ ਡੈਥ ਹੋਈ ਸੀ, ਜੇ ਕਿ ਜ਼ਹਿਰੀਲੀ ਚੀਜ਼ ਖਾਣ ਕਰਕੇ। ਹਾਈ ਕੋਰਟ ਵੱਲੋਂ ਅੱਜ ਮਾਮਲਾ ਦਰਜ ਕੀਤਾ ਗਿਆ ਪੁਲਿਸ ਵੱਲੋਂ, ਕੀ ਕਹੋਗੇ ਜੀ ਇਸ ਬਾਰੇ?
ਜੋਸ਼ੀ ਸਾਹਿਬ, ਗੱਲ ਏਦਾਂ ਵੀ 2012 ਦੇ ਵਿੱਚ ਵੀ ਨਾ ਸਾਡੇ ਧਿਆਨ ਦੇ ਵਿੱਚ ਇਹ ਮਸਲਾ ਜਦੋਂ ਹੋਇਆ ਸੀ
ਜੀ,
ਚਲੋ ਉਦੋਂ ਸਰਕਾਰਾਂ ਦੇ ਵਿੱਚ ਦਖਲਅੰਦਾਜ਼ੀ ਕਰਕੇ ਜਾਂ ਕਹਿ ਲਓ ਵੀ ਇੱਕ ਲੋੜ ਗਰੀਬ ਪਰਿਵਾਰ ਕਰਕੇ ਉਦੋਂ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਦੇ ਤੇ ਕੋਈ ਕਾਰਵਾਈ ਨਹੀਂ ਸੀ ਹੋਈ।
ਜੀ,
ਔਰ ਇਹ ਸੁਭਾਵਿਕ ਹੈ ਵੀ ਜਦੋਂ ਕੋਈ ਧਿਰ ਮਜ਼ਬੂਤ ਹੁੰਦੀ ਹੈ ਤਾਂ ਇੱਕ ਆਮ ਗਰੀਬ ਧਿਰ ਜਿਹੜੀ ਹੁੰਦੀ ਹੈ, ਮਾੜੀ ਧਿਰ ਜਿਹੜੀ ਹੁੰਦੀ ਹੈ, ਉਹਦੀ ਸੁਣਵਾਈ ਨਹੀਂ ਹੁੰਦੀ ਇਹ ਰੋਜ਼ਾਨਾ ਰੋਜ਼ਮਰ੍ਹਾ ਦੀ ਜ਼ਿੰਦਗੀ ਦੇ ਵਿੱਚ ਇਹ ਘਟਨਾਵਾਂ ਹੁੰਦੀਆਂ ਨੇ
ਜੀ। ਜੀ।
ਹੁਣ ਹਾਈ ਕੋਰਟ ਨੇ ਜੇਕਰ ਇਹ ਹੁਕਮ ਦਿੱਤਾ ਹੈ ਤੇ FIR ਹੋਈ ਹੈ ਹੁਣ ਹਾਈ ਕੋਰਟ ਨੂੰ ਜੇਕਰ ਕੁਝ ਨਜ਼ਰ ਆਇਆ, ਦੇਖੋ ਮੈਂ ਇਹਦੇ ਵਿੱਚ ਕਿਸੇ ਨੂੰ ਦੋਸ਼ੀ ਨਹੀਂ ਮੈਂ ਠਹਿਰਾ ਰਿਹਾ ਮੇਰਾ ਮਕਸਦ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਨੂੰ ਦੋਸ਼ੀ ਠਹਿਰਾਣਾ ਨਹੀਂ ਹੈ ਉਹ ਕੋਰਟ ਹੈ, ਕੋਰਟ ਦੇ ਪ੍ਰੋਸੈਸ ਦੇ ਨਾਲ ਹੋਣਾ, ਪੁਲਿਸ ਨੇ ਇਨਵੈਸਟੀਗੇਸ਼ਨ ਕਰਨੀ ਹੈ।
ਜੀ, ਜੀ, ਜੀ।
ਪਰ ਹਾਈ ਕੋਰਟ ਇੱਕ ਉੱਚ ਨਿਆਲੇ ਆਪਾਂ ਨੂੰ ਮੰਨਦੇ ਆ, ਤੇ ਜੇਕਰ ਉਹਨੇ ਪੰਜਾਬ ਦੇ DGP ਨੂੰ ਜੇਕਰ ਹੁਕਮ ਕੀਤਾ ਤੇ ਵਿੱਚ SP ਨੂੰ ਵੀ ਝਾੜ ਪਈ ਹੈ, SHO ਨੂੰ ਵੀ ਝਾੜ ਪਈ ਹੈ ਵੀ ਉਸ ਸਮੇਂ ਤੁਸੀਂ ਇਹ ਕਾਰਵਾਈ ਕਿਉਂ ਨਹੀਂ ਕੀਤੀ, ਤੇ ਕੁਝ ਨਾ ਕੁਝ ਹਾਈ ਕੋਰਟ ਕੋਲ ਉਹ ਤੱਥ, ਉਹ ਦਲੀਲਾਂ ਜਿਹੜੀਆਂ ਨੇ ਉਹ ਆਈਆਂ ਹੋਣਗੀਆਂ। ਇੱਕ 12 ਸਾਲ ਬਾਅਦ ਏਡੀ ਵੱਡੀ ਕਾਰਵਾਈ, ਕਿਉਂਕਿ 302 ਵੀ ਦੇਖੋ ਮੈਂ ਸਮਝਾਂਗਾ ਬਹੁਤ ਛੋਟੀ ਆ, ਪਰ ਜਿਹੜੀ 376 ਲੱਗੀ ਹੈ ਰੇਪ ਦੀ ਘਟਨਾ ਹੈ ਨਾ ਇਹ ਬੜੀ ਇੱਕ ਮੰਦਭਾਗੀ ਤੇ ਮਾੜੀ ਘਟਨਾ ਹੈ।
ਜੀ ਜੀ,
ਮੈਂ ਇਹਦੇ ਵਿੱਚ ਭਾਈ ਰਣਜੀਤ ਸਿੰਘ ਦਾ ਵੀ ਨਾ ਮੈਂ ਸੁਣਿਆ ਸੀਗਾ ਵਰਜ਼ਨ, ਮੈਂ ਸੁਣ ਰਿਹਾ ਸੀ ਚਲੋ ਵਧੀਆ ਤਰੀਕੇ ਨਾਲ ਉਹਨਾਂ ਨੇ ਗੱਲ ਕੀਤੀ ਹੈ ਵੀ ਜੇਕਰ ਅਸੀਂ ਸੱਚੇ ਹਾਂ ਤਾਂ ਮਤਲਬ ਦੁੱਧ ਧੋਤੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਜੀ।
ਤੇ ਠੀਕ ਆ, ਅਸੀਂ ਉਹਨੂੰ ਦੋਸ਼ੀ ਨਹੀਂ ਦਿੰਦੇ, ਪਰ ਜੇਕਰ ਕੁਝ ਹੈ ਤੇ 12 ਸਾਲਾਂ ਬਾਅਦ ਤਾਂ ਹੀ ਏਡੀ ਵੱਡੀ ਗੱਲ ਹੋਈ। ਬਾਕੀ ਪੁਲਿਸ ਦੀ ਹੁਣ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਵੀ ਹੁਣ ਅੱਗੇ ਪੁਲਿਸ ਸਰਕਾਰਾਂ ਕਿਸ ਤਰੀਕੇ ਨਾਲ ਇਸ ਚੀਜ਼ ਨੂੰ, ਮੈਂ ਇਹ ਨਹੀਂ ਕਹਾਂਗਾ ਵੀ ਭਾਈ ਰਣਜੀਤ ਸਿੰਘ ਜੀ ਤੇ ਅਸੀਂ ਸਦਾ ਇੱਕ ਦੂਜੇ ਨੂੰ ਆਪਣਾ ਵਿਰੋਧੀ ਧਿਰ ਮੰਨਦੇ ਹਾਂ, ਹਨਾ।
ਜੀ
ਉਹਨਾਂ ਵੱਲੋਂ ਵੀ ਮੇਰੇ ਪ੍ਰਤੀ ਹਮੇਸ਼ਾ ਸਟੇਜਾਂ ਦੇ ਉੱਪਰ ਬੋਲਿਆ ਜਾਂਦਾ ਤੇ ਅਕਸਰ ਮੇਰੇ ਵੱਲੋਂ ਵੀ ਸੋਸ਼ਲ ਮੀਡੀਆ ਤੇ ਕੁਝ ਨਾ ਕੁਝ ਬੋਲਿਆ ਜਾਂਦਾ ਹੈ, ਹਨਾ ਉਹ ਇੱਕ ਵੱਖਰਾ ਵਿਸ਼ਾ ਹੈ ਪਰ ਮੈਂ ਦੋਨੋਂ ਚੀਜ਼ਾਂ ਨੂੰ ਸਾਈਡ ਤੇ ਰੱਖ ਕੇ ਕਹਿੰਦਾ ਵੀ ਚਲੋ ਇੱਕ ਹੁਣ ਪੁਲਿਸ ਕਿਵੇਂ ਇਨਵੈਸਟੀਗੇਸ਼ਨ ਕਰਦੀ ਹੈ ਜਾਂ ਸਰਕਾਰ ਕਿਵੇਂ ਇਨਵੈਸਟੀਗੇਸ਼ਨ ਕਰਦੀ ਹੈ, ਇਹਦੇ ਆਧਾਰ ਤੇ ਹੁਣ ਦੇਖਦੇ ਹਾਂ ਕਿ ਕਾਰਵਾਈ ਕੀ ਹੁੰਦੀ ਹੈ।
ਜੀ। ਜੀ।
ਤੇ ਜਾਂ ਭਾਈ ਰਣਜੀਤ ਸਿੰਘ ਜੀ, ਮੈਨੂੰ ਤੇ ਇਹੀ ਲੱਗਦਾ ਵੀ ਉਹ ਤਾਂ ਹੁਣ ਸ਼ਾਇਦ ਇਨਕੁਆਇਰੀ ਪਾਉਣਗੇ, ਇਨਕੁਆਇਰੀ ਪਾ ਕੇ ਹੁਣ ਉਹ ਇਹੀ ਸੋਚ, ਕਿਉਂਕਿ ਇਨਕੁਆਇਰੀ 'ਚ ਹੁੰਦਾ ਕਿ ਜਿਹੜਾ ਧਿਰ ਮਜ਼ਬੂਤ ਹੁੰਦੀ ਹੈ ਆਪਣਾ ਨਾਮ ਕਢਵਾ ਜਾਂਦੀ ਹੈ, ਤੇ ਹੁਣ ਉਹ ਵੀ ਉਹਨਾਂ ਕੋਲ ਬਥੇਰਾ ਪੈਸਾ ਜੀ, ਗੁਰੂ ਸਾਹਿਬ ਦੀ ਕਿਰਪਾ ਹੈ। ਪਰ ਇੱਕ ਗੱਲ ਮੈਂ ਜ਼ਰੂਰ ਕਹਾਂਗਾ ਭਾਈ ਰਣਜੀਤ ਸਿੰਘ ਜੀ ਨੂੰ ਅੱਜ ਮੈਂ ਕਹਿਣੀ ਚਾਹਾਂਗਾ ਵੀ ਜਿਹੜੇ ਉਹ ਗੁਰੂ ਤੋਂ ਮੁਨਕਰ ਹੁੰਦੇ ਰਹੇ ਜਾਂ ਵੀ ਇੱਕ ਅਰਦਾਸਾਂ ਤੋਂ ਮੁਨਕਰ ਹੁੰਦੇ ਰਹੇ, ਅੱਜ ਉਹਨਾਂ ਦੀ ਸਪੀਚ ਵਿੱਚ ਮੈਂ ਗੱਲ ਸੁਣੀ ਹੈ, ਬਾਕੀ ਗੁਰੂ ਸਾਹਿਬ ਜੀ ਕਿਰਪਾ ਕਰਨਗੇ। ਮਤਲਬ ਇਹ ਮੈਂ ਉਹਨਾਂ ਦੇ ਜਿਹੜੇ ਪਿਆਰ ਕਰਨ ਵਾਲੇ ਨੇ ਉਹ ਵੀ ਵਾਹਿਗੁਰੂ ਜੀ ਚੜ੍ਹਦੀ ਕਲਾ ਕਰਨਗੇ, ਹਨਾ। ਮੈਨੂੰ ਇਹ ਗੱਲ ਜ਼ਰੂਰ ਸਾਹਮਣੇ ਆਈ ਹੈ ਵੀ ਜਦੋਂ ਕਿਤੇ ਫਿਰ ਔਂਕੜ ਦਾ ਔਖਾ ਵੇਲਾ ਹੁੰਦਾ ਤੇ ਉਦੋਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੀ ਯਾਦ ਆਉਂਦਾ। ਤੇ ਅੱਜ ਉਹ ਜਿਹੜਾ ਪਰਮੇਸ਼ਰ ਰੱਬ ਜਿਹੜਾ ਉਹਨਾਂ ਨੂੰ ਦਿਖਦਾ ਹੀ ਨਹੀਂ ਸੀ, ਹੈ ਹੀ ਨਹੀਂ ਕਹਿੰਦੇ ਕਿਸੇ ਪਾਸੇ, ਅੱਜ ਉਹ ਉਹਨਾਂ ਨੂੰ ਰੱਬ ਵੀ ਚੇਤੇ ਆ ਗਿਆ।
ਧੰਨਵਾਦ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ on air ਨਾਲ ਜੁੜਨ ਲਈ ਜੀ।
ਧੰਨਵਾਦ ਜੋਸ਼ੀ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।